ਕਿਉਂ ਨਹੀਂ ਵਿਕਦੀ ਚੰਗੀ ਕਲਾ ਤੇ ਕਲਾਕਾਰ? ਇਸ ਸਵਾਲ ਦੇ ਦੋ ਜਵਾਬ ਨੇ। ਪਹਿਲਾ ਇਹ ਕਿ ਚੰਗੀ ਕਲਾ ਤੇ ਚੰਗੇ ਕਲਾਕਾਰ ਵਿਕਾਊ ਨਹੀਂ ਹੁੰਦੇ, ਉਹ ਇਸ ਲਈ ਨਹੀਂ ਵਿਕਦੇ। ਵਧੀਆ ਐਕਟਰਾਂ ਨੂੰ ਫਿਲਮਾਂ ਵਿੱਚ ਕੰਮ ਨਹੀਂ ਮਿਲਦਾ, ਪਰ ਦੂਜੇ ਪਾਸੇ ਐਕਟਿੰਗ ਦਾ ਊੜਾ ਆੜਾ ਨਾ ਜਾਣਨ ਵਾਲੇ ਸੁਪਰਸਟਾਰ ਬਣ ਜਾਂਦੇ ਨੇ। ਚੰਗਾ ਗਾਉਣ ਵਾਲੇ ਕਲਾਕਾਰਾਂ ਨੂੰ ਕੋਈ ਰਿਕਾਰਡ ਤੱਕ ਨਹੀਂ ਕਰਦਾ, ਪਰ ਦੂਜੇ ਪਾਸੇ ਹਲਕਾ, ਲੱਚਰ ਜਾਂ ਚੱਕਵਾਂ ਗਾਉਣ ਵਾਲੇ ਭਾਵੇਂ ਕਿੰਨੇ ਵੀ ਬੇਸੁਰੇ ਕਿਉਂ ਨਾ ਹੋਣ, ਰੱਜ ਕੇ ਸੁਣੇ ਜਾਂਦੇ ਨੇ। ਦੋਸਤੋ, ਜੇ ਪਾਤਰ ਸਾਹਿਬ ਦੀ ਇੱਕ ਹਜ਼ਾਰ ਕੈਸਟ ਨਹੀਂ ਵਿਕੀ ਚਮਕੀਲੇ ਦੇ ਜ਼ਮਾਨੇ ਵਿੱਚ ਤੇ ਚਮਕੀਲੇ ਦੀਆਂ ਲੱਖਾਂ ਵਿਕ ਗਈਆਂ, ਤਾਂ ਇਹ ਪਾਤਰ ਸਾਹਿਬ ਦੀ ਸਾਹਿਤਿਕਤਾ ਨੂੰ, ਉਹਨਾਂ ਦੀ ਕਵਿਤਾ ਨੂੰ, ਉਹਨਾਂ ਦੀ ਕਲਾ ਨੂੰ ਕੋਈ ਮਿਹਣਾ ਨਹੀਂ ਹੈ ਜਾਂ ਇਹ ਕੋਈ ਹੇਠੀ ਵਾਲੀ ਗੱਲ ਨਹੀਂ ਹੈ। ਇਹ ਤੁਲਨਾ ਹੀ ਗਲਤ ਹੈ, ਮੂਰਖਾਨਾ ਹੈ। ਪਾਤਰ ਸਾਹਿਬ ਦੇ ਸਰੋਤੇ ਹੋਰ ਸਨ, ਚਮਕੀਲੇ ਨੂੰ ਸੁਣਨ ਵਾਲੇ ਹੋਰ ਸਨ। ਸਾਹਿਤ ਪੜ੍ਹਨ ਵਾਲੇ ਲੋਕ ਸਦਾ ਹੋਰ ਹੁੰਦੇ ਨੇ ਤੇ ਘੱਟ ਹੁੰਦੇ ਨੇ, ਅਖਬਾਰ ਪੜ੍ਹਨ ਵਾਲੇ ਲੋਕ ਹਮੇਸ਼ਾ ਹੋਰ ਹੁੰਦੇ ਨੇ ਤੇ ਜ਼ਿਆਦਾ ਹੁੰਦੇ ਨੇ। ਤੁਸੀਂ ਕਦੇ ਨੋਟ ਕੀਤਾ ਕਿ ਨਕਲੀ ਨਗ ਹੁੰਦੇ ਨੇ ਜਾਂ ਆਰਟੀਫੀਸ਼ੀਅਲ ਜਵੈਲਰੀ, ਉਹਨਾਂ ਵਿੱਚ ਅਸਲੀ ਨਾਲੋਂ ਵੱਧ ਚਮਕ ਹੁੰਦੀ ਹੈ, ਸਸਤੀ ਹੁੰਦੀ ਹੈ, ਆਮ ਮਨਿਆਰੀ ਦੀਆਂ ਦੁਕਾਨਾਂ ਤੋਂ ਮਿਲ ਜਾਂਦੀ ਹੈ, ਉਹ ਵੀ ਧੜਾ ਧੜ ਵਿਕਦੀ ਹੈ। ਤੇ ਉਹਨਾਂ ਦੇ ਮੁਕਾਬਲੇ ਅਸਲੀ ਨਗ, ਅਸਲੀ ਹੀਰੇ, ਅਸਲੀ ਮੋਤੀ ਉਹ ਬਹੁਤ ਔਖੇ ਵਿਕਦੇ ਨੇ, ਦੇਰ ਨਾਲ ਵਿਕਦੇ ਨੇ, ਕਿਉਂਕਿ ਅਸਲੀ ਨਗਾਂ ਦੇ ਖਰੀਦਦਾਰ ਬਹੁਤ ਘੱਟ ਹੁੰਦੇ ਨੇ, ਹੈਸੀਅਤ ਵਾਲੇ ਲੋਕ ਹੁੰਦੇ ਨੇ। ਜਣਾ ਖਣਾ ਅਸਲੀ ਨਗ ਨਹੀਂ ਖਰੀਦ ਸਕਦਾ, ਅਫੋਰਡ ਨਹੀਂ ਕਰ ਸਕਦਾ। ਅਸੀਂ ਪੰਜਾਬੀ ਜਣੇ ਖਣੇ ਨੂੰ ਲੀਜੈਂਡ ਬਣਾ ਧਰਦੇ ਹਾਂ, ਫਲਾਣਾ ਲੀਜੈਂਡ, ਢਿਮਕਾ ਲੀਜੈਂਡ। ਲੀਜੈਂਡ ਉਹ ਹੁੰਦਾ ਜਿਹੜਾ ਆਪਣੇ ਪਿੱਛੇ ਕਲਾ ਦੀ ਅਜਿਹੀ ਲੈਗੇਸੀ, ਅਜਿਹੀ ਵਿਰਾਸਤ ਛੱਡ ਕੇ ਜਾਂਦਾ ਜਿਸ ਨੂੰ ਅਪਣਾ ਕੇ ਕਿਸੇ ਖਿੱਤੇ ਵਿੱਚ ਕਲਾ ਦੀ ਇੱਕ ਪਰੰਪਰਾ ਖੜੀ ਹੋ ਜਾਂਦੀ ਹੈ। ਹਾਂ, ਇਹ ਗੱਲ ਕੋਈ ਮਜ਼ਾਕ ਨਹੀਂ ਹੈ, ਪਰ ਇੱਕ ਕਲਾਕਾਰ ਨੂੰ ਸਦਾ ਇਸ ਗੱਲ ਦਾ ਫਿਕਰ ਰਹਿਣਾ ਚਾਹੀਦਾ ਹੈ ਕਿ ਜਦੋਂ ਉਹ ਮਰ ਜਾਏਗਾ, ਕੀ ਉਸ ਦੀ ਸਿਰਜੀ ਹੋਈ ਕਲਾ ਦਾ ਉਦੋਂ ਵੀ ਕੋਈ ਮੁੱਲ ਹੋਵੇਗਾ? ਤੁਸੀਂ ਫਰੋਲ ਕੇ ਵੇਖੋ, ਇਤਿਹਾਸ ਵਿੱਚ ਕਿੰਨੇ ਅਜਿਹੇ ਕਲਾਕਾਰ ਹੋਏ ਨੇ ਜਿਹੜੇ ਆਪਣੇ ਸਮੇਂ ਦੇ ਸੁਪਰ ਸੁਪਰ ਸੁਪਰਸਟਾਰ ਸਮਝੇ ਗਏ, ਪਰ ਅੱਜ ਕੁਝ ਦਹਾਕੇ ਵੀ ਨਹੀਂ ਬੀਤੇ ਕਿ ਕੋਈ ਉਹਨਾਂ ਦਾ ਨਾਮ ਨਹੀਂ ਜਾਣਦਾ।